ਤਾਂ ਉੱਧਰ ਬਰਨਾਲਾ ਪੁਲਿਸ ਦੇ ਵੱਲੋਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਅਤੇ ਖੇਡਾਂ ਦੇ ਵੱਲ ਪ੍ਰੇਰਿਤ ਕਰਨ ਦੇ ਲਈ ਮੈਰਾਥਨ, ਸਾਈਕਲੋਥੋਨ ਅਤੇ ਵਾਕਥੋਨ ਦਾ ਆਯੋਜਨ ਕੀਤਾ ਗਿਆ। ਇਸ ਸਮਾਗਮ ਦੇ ਵਿੱਚ ਨੌਜਵਾਨ, ਆਮ ਲੋਕਾਂ ਅਤੇ ਪੁਲਿਸ ਅਧਿਕਾਰੀਆਂ ਨੇ ਬੜੇ ਉਤਸ਼ਾਹ ਦੇ ਨਾਲ ਭਾਗ ਲਿੱਤਾ। ਡੀਜੀਪੀ ਪੰਜਾਬ ਦੇ ਡਾਇਰੈਕਸ਼ਨ ਤਹਿਤ ਜਿਹੜੀ ਐਂਟੀ ਡਰੱਗ ਮੁਹਿੰਮ ਪੰਜਾਬ ਪੁਲਿਸ ਦੇ ਵੱਲੋਂ ਚਲਾਈ ਗਈ ਹੈ, ਉਸੇ ਲੜੀ ਦੇ ਤਹਿਤ ਹੀ ਇੱਕ ਮੈਗਾ ਇਵੈਂਟ ਬਰਨਾਲਾ ਪੁਲਿਸ ਦੇ ਵੱਲੋਂ ਕੀਤਾ ਗਿਆ, ਜਿਸ ਦੇ ਵਿੱਚ ਬਹੁਤ ਹੀ ਵਧੀਆ ਜਿਹੜਾ ਕਿ ਪਾਰਟਿਸਿਪੇਸ਼ਨ ਰਿਹਾ ਹੈ ਤੇ ਉਤਸ਼ਾਹ ਜਿਹੜਾ ਕਿ ਤੁਸੀਂ ਟੀਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਮੈਰਾਥਨ, ਵਾਕਥੋਨ ਅਤੇ ਸਾਈਕਲੋਥੋਨ ਕੀਤੀ ਜਾ ਰਹੀ ਹੈ।
ਜੀ, ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਦੇ ਡਾਇਰੈਕਸ਼ਨਸ ਤਹਿਤ ਜਿਹੜੀ ਐਂਟੀ ਡਰੱਗ ਮੁਹਿੰਮ ਪੰਜਾਬ ਪੁਲਿਸ ਵੱਲੋਂ ਚਲਾਈ ਜਾ ਰਹੀ ਹੈ, ਉਹਦੀ ਲੜੀ ਦੇ ਤਹਿਤ ਹੀ ਇਹ ਇੱਕ ਮੈਗਾ ਇਵੈਂਟ ਅਸੀਂ ਅਗੇਨ ਬਰਨਾਲਾ ਪੁਲਿਸ ਵੱਲੋਂ ਕੀਤਾ ਗਿਆ, ਜਿਹਦੇ ਵਿੱਚ ਅਸੀਂ ਵਾਕੇਥੋਨ, ਮੈਰਾਥਨ ਐਂਡ ਸਾਈਕਲੋਥੋਨ the arrangement ਕੀਤਾ ਸੀਗਾ ਇੱਥੇ, ਜਿਹਦੇ ਵਿੱਚ ਬਹੁਤ ਹੀ ਸੋਹਣਾ ਪਾਰਟਿਸਿਪੇਸ਼ਨ ਰਿਹਾ across all the ages, different youth clubs ਤੋਂ, ਪਿੰਡਾਂ ਦੇ ਵਿੱਚੋਂ, ਸਕੂਲਸ, ਕਾਲਜਸ ਤੋਂ ਪਾਰਟਿਸਿਪੇਸ਼ਨ ਇੱਥੇ ਸੀਗਾ। Both boys, girls, ladies, gents, ਸਾਰਿਆਂ ਨੇ ਬੜਾ ਹੀ ਸੋਹਣਾ ਪਾਰਟਿਸਿਪੇਸ਼ਨ ਕੀਤਾ ਤੇ ਫੁੱਲ ਐਨਰਜੀ ਨਾਲ ਪੂਰੀ ਮੈਰਾਥਨ ਦੌੜੀ।
ਸਰ, ਕਿੰਨਵਾਂ ਹੈਗਾ ਨਸ਼ਾ ਛੁਡਾਊ ਜੀ?
ਜੀ, ਇਹ ਅਸੀਂ ਇਹਦੇ ਥਰੂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜੀ ਨਸ਼ਿਆਂ ਤੋਂ ਦੂਰ ਰਹੋ ਤੇ ਆਪਣੀ ਜੋ ਐਨਰਜੀ ਹੈਗੀ ਯੂਥ ਦੇ ਵਿੱਚ, ਉਹਨੂੰ ਸਹੀ ਢੰਗ ਨਾਲ ਚੈਨਲਾਈਜ਼ ਕਰੋ, ਪੋਜ਼ਿਟਿਵ ਤਰੀਕੇ ਨਾਲ ਸਵਸਥ ਰਹੋ, ਸਵਸਥ ਫਿਜ਼ੀਕਲੀ ਵੀ, ਮੈਂਟਲੀ we, and Punjab ਨੂੰ ਵੀ ਸਵਸਥ ਰੱਖੋ।
ਸਰ, ਇਹ ਕਿੰਨਵਾਂ ਕਰਾਇਆ ਗਿਆ ਜੀ?
ਜੀ?
ਸਰ, ਇਹ ਕਿੰਨਵਾਂ ਜੀ ਇਹ ਜੀ?
ਜੀ, ਇਹ ਸਾਡਾ 7th mega event ਸੀਗਾ। ਇਸ ਤੋਂ ਪਹਿਲਾਂ ਵੀ ਅਸੀਂ ਐਦਾਂ ਦੇ ਇਵੈਂਟਸ, ਮੈਰਾਥਨ, ਅਲੱਗ-ਅਲੱਗ ਸਪੋਰਟਸ ਇਵੈਂਟਸ, ਜਿੱਦਾਂ ਕਿ ਬਾਸਕਟਬਾਲ ਟੂਰਨਾਮੈਂਟ ਐਂਡ ਸਾਡੇ ਕਬੱਡੀ ਟੂਰਨਾਮੈਂਟ, ਵਾਲੀਬਾਲ ਟੂਰਨਾਮੈਂਟਸ ਵੀ ਕਰਾਏ ਨੇ, ਜਿਹਦੇ ਵਿੱਚ ਬਹੁਤ ਹੀ ਸੋਹਣਾ ਪਾਰਟਿਸਿਪੇਸ਼ਨ, ਹਮੇਸ਼ਾ ਹੀ ਬਰਨਾਲਾ ਨਿਵਾਸੀਆਂ ਵੱਲੋਂ ਪੂਰਾ ਪਿਆਰ ਸਤਿਕਾਰ ਮਿਲਦਾ ਰਿਹਾ।
ਸਰ, ਨੱਚ ਕੇ ਭੰਗੜਾ ਵੀ ਬੁਲਾਇਆ, ਇਹਦੇ ਬਾਰੇ ਕੀ ਕਹੋਗੇ ਜੀ?
ਜੀ, ਬੜੀ that was a glimpse of the event, ਜਿਹਦੇ ਵਿੱਚ ਕਿ ਬੜਾ ਹੀ ਸੋਹਣਾ ਭੰਗੜਾ ਸਾਰਿਆਂ ਨੇ ਪਾਇਆ, ਜਿਹਦੇ ਵਿੱਚ ਸਾਨੂੰ ਵੀ ਮੌਕਾ ਮਿਲਿਆ ਨਾਲ ਨੱਚਣ ਦਾ, and that was after the completion of the event, which shows ਕਿ ਐਨਰਜੀ ਕਿੰਨੀ ਭਰੀ ਹੋਈ ਹੈ ਕਿ ਥੱਕਣ ਤੋਂ ਬਾਅਦ ਵੀ ਜਿੱਦਾਂ ਹੀ ਬੀਟਸ ਆਈ ਤੇ ਸਾਰਿਆਂ ਨੇ ਥਿਰਕਣਾ ਸ਼ੁਰੂ ਕਰਤਾ। ਐਦਾਂ ਹੀ ਅਸੀਂ ਚਾਹੁੰਦੇ ਹਾਂ ਕਿ ਇਹ ਪੋਜ਼ਿਟਿਵਿਟੀ ਬਣਾ ਕੇ ਰੱਖੋ ਤੇ ਨਸ਼ਾ ਜਿਹੜਾ ਹੈਗਾ, ਨੈਗੇਟਿਵਿਟੀ, ਉਹਨੂੰ ਦੂਰ ਕਰੋ।
ਸਰ, ਜੇ ਕੋਈ ਨਸ਼ਾ ਨੌਜਵਾਨ ਛੱਡਣਾ ਚਾਹਵੇ, ਉਹਦੇ ਬਾਰੇ ਕੀ ਕਹੋਗੇ ਜੀ?
ਜੀ, ਉਹਦੇ ਵਾਸਤੇ ਪੰਜਾਬ ਪੁਲਿਸ ਵੱਲੋਂ, ਪੰਜਾਬ ਸਰਕਾਰ ਵੱਲੋਂ ਡੀ ਐਡਿਕਸ਼ਨ ਸੈਂਟਰਸ ਬਣਾਏ ਗਏ ਨੇ ਮੈਡੀਕਲੀ, ਤੇ ਹੋਰ ਵੀ ਕਿਸੇ ਤਰੀਕੇ ਦੀ ਅਗਰ ਕਿਸੇ ਨੂੰ ਸਹਾਇਤਾ ਚਾਹੀਦੀ ਹੈ, ਉਹ ਐਡਮਿਨਿਸਟ੍ਰੇਸ਼ਨ ਦੇ ਕੋਲ ਜਾਂ ਸਾਡੇ ਕੋਲ ਆ ਸਕਦਾ ਹੈ। We'll try and provide them all the assistance. ਸਾਰਾ ਕੁਝ is in place, ਹਰ ਚੀਜ਼ ਹੈਗੀ ਮੁਹੱਈਆ, ਬਟ ਸਾਨੂੰ ਇਤਲਾਹ ਦਿਓ। ਤੇ ਲੋਕਾਂ ਨੂੰ ਅਸੀਂ ਇਹ ਵੀ ਅਪੀਲ ਕਰਾਂਗੇ ਕਿ ਪੁਲਿਸ ਦਾ ਤੁਸੀਂ ਅੱਖ ਤੇ ਕੰਨ ਬਣੋ ਤੇ ਸਾਨੂੰ ਜੋ ਹੁਣੇ ਨਵਾਂ ਇੱਕ portal Safe Punjab anti drug helpline ਵੀ ਲਾਂਚ ਕੀਤੀ ਗਈ ਹੈ, ਉਹਦੇ ਤੇ ਇੱਕ ਲੋਕਲ ਸਾਡੇ ਵੱਲੋਂ ਵੀ WhatsApp number ਜਾਰੀ ਕੀਤਾ ਗਿਆ ਹੈ, ਉਹਦੇ ਤੇ ਜਾਂ ਸਾਡੇ ਜਿਹੜੇ ਵੀ ਨੰਬਰ ਪਬਲਿਕ ਪਲੇਸ ਦੇ ਵਿੱਚ ਹੈਗੇ, ਤੇ ਉਹਦੇ ਤੇ ਵੀ ਸਾਨੂੰ ਇਨਫੋਰਮੇਸ਼ਨ ਦਿੱਤੀ ਜਾ ਸਕਦੀ ਹੈ, ਵੈਦਰ it is regarding ਕੋਈ ਅਵੇਅਰਨੈਸ ਪ੍ਰੋਗਰਾਮ ਕਰਨਾ ਹੈ ਜਾਂ ਕੋਈ ਪ੍ਰੀਵੈਂਟਿਵ ਐਕਸ਼ਨ ਲੈਣਾ ਹੈ ਜਾਂ ਕਿਤੇ ਕੋਈ ਇਨਫੋਰਮੇਸ਼ਨ ਮਿਲਦੀ ਹੈ, ਤੁਰੰਤ ਤੌਰ ਤੇ ਪੰਜਾਬ ਪੁਲਿਸ।